ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਦੌਲੋ ਨੰਗਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਭਗਵਾਨਪੁਰ ਤੇ ਚੋਲਾ ਸਾਹਿਬ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਭਗਵਾਨਪੁਰ, ਜਿਸ ਨੇ ਸਾਢੇ ਤੇਤੀ ਅੰਕ ਹਾਸਲ ਕੀਤੇ ਤੇ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਚੋਲਾ ਸਾਹਿਬ ਦੀ ਟੀਮ, ਜਿਸ ਨੇ ਉੱਨੀ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਭੂਰੀ ਤੇ ਬੈਸਟ ਸਟਾਪਰ ਬਣਿਆ ਗੋਲਾ ਸਿੱਧਵਾਂ। ਬੈਸਟ ਰੇਡਰ ਤੇ ਸਟਾਪਰ ਨੂੰ ਗੋਲਡ ਰਿੰਗਾਂ ਦੇ ਕੇ ਸਨਮਾਨ ਕੀਤਾ ਗਿਆ। ਤੇ ਅਗਲੇ ਕਬੱਡੀ ਕੱਪ ਵਡਾਲਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਖੁੱਡਾ ਅਲੀ ਸ਼ੇਰ ਤੇ ਸੁਹਾਣਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਖੁੱਡਾ ਅਲੀ ਸ਼ੇਰ ਦੀ ਟੀਮ, ਜਿਸ ਨੂੰ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਸੁਹਾਣਾ ਦੀ ਟੀਮ, ਜਿਸ ਨੂੰ ਇਕੱਤੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਗਗਨ ਢੰਡੋਲੀ, ਜਿਸ ਨੇ ਸੱਤ ਰੇਡਾਂ ਪਾ ਕੇ ਸੱਤ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਮਣੀ ਧਨੌਰੀ, ਜਿਸ ਨੇ ਚਾਰ ਟੱਚ ਲੈ ਕੇ ਚਾਰ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਗੋਲਡ ਰਿੰਗਾਂ ਦੇ ਕੇ ਸਨਮਾਨ ਕੀਤਾ ਗਿਆ। ਤੇ ਖੁੱਡਾ ਅਲੀ ਸ਼ੇਰ ਦੀ ਟੀਮ ਵਿੱਚ ਮਨੀ ਧਨੌਰੀ, ਪੱਪਾ ਮੌਲੀ, ਗਗਨ ਢੰਡੋਲੀ, ਕੁਲਵੰਤ ਕਕਰਾਲੀ, ਬਿੱਲਾ, ਸੁੱਖੀ ਤੇ ਬਿੰਦਰ ਖੇਡੇ। ਤੇ ਦੂਜੇ ਪਾਸੇ ਸੁਹਾਣਾ ਦੀ ਟੀਮ ਵਿੱਚ ਸੰਦੀਪ, ਬੱਗਾ, ਕਾਲੂ, ਟੋਨੀ ਤੇ ਯਾਰੀ ਖੇਡੇ। ਤੇ ਅਗਲੇ ਕਬੱਡੀ ਕੱਪ ਸੀਟਾਵਾਲਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਢੰਡੋਲੀ ਤੇ ਲੈਲ ਖੁਰਦ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਢੰਡੋਲੀ ਦੀ ਟੀਮ, ਜਿਸ ਨੇ ਪੱਚੀ ਅੰਕ ਹਾਸਲ ਕੀਤੇ ਤੇ ਇਕਹੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਲਹਿਲ ਖੁਰਦ ਦੀ ਟੀਮ, ਜਿਸ ਨੇ ਸਾਢੇ ਉੱਨੀ ਅੰਕ ਹਾਸਲ ਕੀਤੇ ਤੇ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਲੈਲ ਖੁਰਦ ਦੀ ਟੀਮ ਵਿੱਚ ਗੋਲੀ ਸਤੌਜ, ਅਜਮੇਰ, ਭੇਜਾ ਮੂਨਕ ਤੇ ਜੱਗਾ ਖੇਡੇ। ਤੇ ਦੂਜੇ ਪਾਸੇ ਢੰਡੋਲੀ ਦੀ ਟੀਮ ਵਿੱਚ ਚਰਨੀ ਰੋਗਲਾ, ਰਾਮ ਭੁੱਲਰੇੜੀ, ਗੁਰਮੀਤ, ਪ੍ਰਦੀਪ ਤੂਫਾਨ, ਗੁਰਪ੍ਰੀਤ ਤੇ ਮੱਲ ਖੇਡੇ। ਤੇ ਅਗਲੇ ਕਬੱਡੀ ਕੱਪ ਚੱਕ ਰਾਮ ਸਿੰਘ ਵਾਲਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਚੌਂਕੇ ਤੇ ਭਾਈ ਰੂਪਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਚੌਂਕਿਆਂ ਦੀ ਟੀਮ, ਜਿਸ ਨੂੰ ਪੰਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ।
ਤੇ ਸੈਕੰਡ ਰਹੀ ਭਾਈ ਰੂਪਾ ਦੀ ਟੀਮ, ਜਿਸ ਨੂੰ ਪੈਂਤੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਪ੍ਰਵੀਨ ਬੋਪਰ, ਜਿਸ ਨੇ ਛੇ ਰੇਡਾਂ ਪਾ ਕੇ ਛੇ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਜੀਤ ਕੋਟਲੀ, ਜਿਸ ਨੇ ਚਾਰ ਟੱਚ ਲੈ ਕੇ ਦੋ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਵੀ ਕੀਤਾ ਗਿਆ। ਤੇ ਚੌਂਕਿਆਂ ਦੀ ਟੀਮ ਵਿੱਚ ਜੀਤ ਕੋਟਲੀ, ਗੁਰਪ੍ਰੀਤ ਠੀਕਰੀਵਾਲ, ਪ੍ਰਵੀਨ ਬੋਪਰ, ਕਾਕਾ ਸੇਵਕ ਤੇ ਕੋਚ ਖੇਡੇ। ਤੇ ਦੂਜੇ ਪਾਸੇ ਭਾਈ ਰੂਪਾ ਦੀ ਟੀਮ ਵਿੱਚ ਲੱਖਾ ਜਲਾਲ, ਗੁਰਲਾਲ ਗੰਗਾ, ਗੋਰਾ ਭੈਣੀ ਬਾਈਆ, ਦੀਪਾ, ਕਾਂਤਾ ਤੇ ਕਮਲ ਖੇਡੇ। ਤੇ ਅਗਲੇ ਕਬੱਡੀ ਕੱਪ ਜਗਮਾਲ ਵਾਲੀ ਵਿੱਚ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਫਕਰ ਝੰਡਾ ਤੇ ਬਬੂਆ ਹੁਸ਼ਿਆਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਕ ਫਸਟ ਰਹੀ ਫਕਰ ਝੰਡਾ ਦੀ ਟੀਮ, ਜਿਸ ਨੂੰ ਇਕੱਤੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਬਬੂਆ ਹੁਸ਼ਿਆਰ ਦੀ ਟੀਮ, ਜਿਸ ਨੂੰ ਇੱਕੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਗੋਪੀ ਸੰਤਨਗਰ ਤੇ ਬੈਸਟ ਸਟਾਪਰ ਬਣਿਆ ਹਿੰਦਾ ਫਕਰ ਝੰਡਾ। ਬੈਸਟ ਰੇਡਰ ਤੇ ਸਟਾਪਰ ਨੂੰ ਇਕਵੰਜਾ ਇਕਵੰਜਾ ਸੌ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਵੀ ਕੀਤਾ ਗਿਆ। ਤੇ ਫਕਰ ਝੰਡਾ ਦੀ ਟੀਮ ਵਿੱਚ ਗੋਪੀ ਸੰਤਨਗਰ, ਬੱਬੂ ਕਰੀਵਾਲਾ, ਰੰਮੀ ਲਾਲਬਾਈ, ਹਿੰਦਾ, ਬਾਜੀ, ਬਹਾਦਰ ਤੇ ਹਰਜੀਤ ਖੇਡੇ। ਤੇ ਦੂਜੇ ਪਾਸੇ ਬਬੂਆ ਹੁਸ਼ਿਆਰ ਦੀ ਟੀਮ ਵਿੱਚ ਸਤੀਸ਼, ਮੇਲਾ, ਪ੍ਰਵੀਨ, ਤਾਊ, ਪੋਲਾ, ਕਾਲਾ ਤੇ ਟੋਨੀ ਖੇਡੇ। ਤੇ ਅਗਲੇ ਕਬੱਡੀ ਕੱਪ ਸੋਮਲ ਖੇੜੀ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਛਪਾਰ ਤੇ ਜਰਗੜੀ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਛਪਾਰ ਦੀ ਟੀਮ, ਜਿਸ ਨੂੰ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਜਰਗੜੀ ਦੀ ਟੀਮ, ਜਿਸ ਨੂੰ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਲੱਡੂ ਦੁਗਾਲ, ਜਿਸ ਨੇ ਨੌ ਰੇਡਾਂ ਪਾ ਕੇ ਅੱਠ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਗੋਰਾ ਵੱਡ ਖਾਣਾ, ਜਿਸ ਨੇ ਤਿੰਨ ਟੱਚ ਲੈ ਕੇ ਦੋ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਵੀ ਕੀਤਾ ਗਿਆ। ਤੇ ਛਪਾਰ ਦੀ ਟੀਮ ਵਿੱਚ ਗੋਰਾ ਵੱਡ ਖਾਣਾ ਤਲਵੰਡੀ, ਲੱਡੂ ਦੁਗਾਲ, ਸਫੀ, ਸ਼ੈਲੀ ਤੇ ਯੂਸਫ ਖੇਡੇ। ਤੇ ਦੂਜੇ ਪਾਸੇ ਜਰਗੜੀ ਦੀ ਟੀਮ ਵਿੱਚ ਹਰਮਨ ਇਮਾਮਗੜ੍ਹ, ਬੁੱਲਾ ਸੋਮਲ ਖੇੜੀ, ਤਾਰੀ ਝੁਨੇਰ, ਨਿੱਪਾ, ਹੈਪੀ, ਗੱਗੀ ਤੇ ਗੀਤਾ ਖੇਡੇ। ਤੇ ਅਗਲੇ ਕਬੱਡੀ ਕੱਪ ਚਿੱਟੀ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਚਿੱਟੀ ਤੇ ਭਗਵਾਨਪੁਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਚਿੱਟੀ ਦੀ ਟੀਮ, ਜਿਸ ਨੇ ਤੇਤੀ ਅੰਕ ਹਾਸਲ ਕੀਤੇ ਤੇ ਇਕਹੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਭਗਵਾਨਪੁਰ ਦੀ ਟੀਮ, ਜਿਸ ਨੇ ਤੇਈ ਅੰਕ ਹਾਸਲ ਕੀਤੇ ਤੇ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਬਿੱਲਾ ਜੌਲ, ਜਿਸ ਨੇ ਅੱਠ ਰੇਡਾਂ ਪਾ ਕੇ ਅੱਠ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਜੱਗਾ ਚਿੱਟੀ, ਜਿਸ ਨੇ ਪੰਜ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਵੀ ਕੀਤਾ ਗਿਆ।
ਤੇ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰ ਦੀ ਟੀਮ ਵਿੱਚ ਅਰਸ ਚੋਲਾ ਸਾਹਿਬ, ਹਰਮਨ ਜਲਾਲਪੁਰ, ਸੋਧੀ ਰਤਨਗੜ੍ਹ, ਦਤਾਰ ਨਿਰਮਲ ਲੋਪੋਕੇ, ਗੁਰਲਾਲ ਸੋਲ, ਰੂਸੀ ਰਣੀਵਾਲਾ, ਜੂਲੀ ਬੱਲਪੂਰੀਆਂ, ਸਿਮਰਨ ਕੰਗ, ਘੋੜਾ ਰਾਮਦਾਸ ਖੇਡੇ। ਤੇ ਦੂਜੇ ਪਾਸੇ ਚਿੱਟੀ ਦੀ ਟੀਮ ਵਿੱਚ ਮੰਗੀ ਬੱਗਾ ਪਿੰਡ, ਜੱਗਾ ਚਿੱਟੀ, ਚਿਤਪਾਲ ਚਿੱਟੀ, ਗੁਰਵਿੰਦਰ ਚਿੱਟੀ, ਗੋਪਾ ਚਿੱਟੀ, ਬਿੱਲਾ ਜੌਲ, ਅਮਨ ਬਿੱਲੀ ਲੱਲੀਆਂ, ਸਨੀ ਕਾਲਾ ਸੰਘਾ, ਮਨਜਿੰਦਰ ਓਡਣਾ ਕਾਲਾ ਸੰਘਾ, ਚੀੜਾ ਕਾਲਾ ਸੰਘਾ, ਤਾਜਾ ਕਾਲਾ ਸੰਘਾ ਤੇ ਰੇਸ਼ਮ ਚੰਬਾ ਖੇਡੇ। ਤੇ ਅਗਲੇ ਕਬੱਡੀ ਕੱਪ ਜਗਤਪੁਰ ਜੱਟਾਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਭਗਵਾਨਪੁਰਾ ਤੇ ਜਲੰਧਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਭਗਵਾਨਪੁਰ, ਜਿਸ ਨੇ ਸਾਢੇ ਚੌਂਤੀ ਅੰਕ ਹਾਸਲ ਕੀਤੇ ਤੇ ਡੇਢ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਜਲੰਧਰ ਦੀ ਟੀਮ, ਜਿਸ ਨੇ ਤੀਹ ਅੰਕ ਹਾਸਲ ਕੀਤੇ ਤੇ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਮਨਜੋਤ ਮਾਛੀਵਾੜਾ ਤੇ ਬੈਸਟ ਸਟਾਪਰ ਬਣਿਆ ਰਾਜਾ ਪੰਦੇਰੀ। ਤੇ ਚੜ੍ਹਦੀ ਕਲਾ ਕਬੱਡੀ ਕਲੱਬ ਜਲੰਧਰ ਦੀ ਟੀਮ ਵਿੱਚ ਰੀਟਾ ਸੂਸਕ, ਭੀਮ ਮਾਣੂਕੇ ਗਿੱਲ, ਜੋਬਨ ਚੋਲਾ ਸਾਹਿਬ, ਸਤਨਾਮ ਡੱਗਰੋਮਾਣਾ, ਸੋਨੀ ਵਕੀਲਾਂ ਵਾਲੀ, ਬਿੰਦੂ ਨਿੱਕਾ, ਸੱਤੂ ਸ਼ੇਰਪੁਰ ਦੋਨਾ ਤੇ ਸੀਲਾ ਪੱਤੜ ਖੇਡੇ। ਤੇ ਦੂਜੇ ਪਾਸੇ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਦੀ ਟੀਮ ਵਿੱਚ ਰਾਜੂ ਕੋਟਲਾਪੜੀ, ਮਨਜੋਤ ਮਾਛੀਵਾੜਾ, ਰੇਸ਼ਮ ਜਾਮਾ ਰਾਏ, ਸੁੱਖਾ ਬਿੱਟੂ ਪਰਹੀੜਾ, ਮਨਜਿੰਦਰ ਚੱਕੀ ਰਾਮਦਾਸ, ਰਾਜਾ ਪੰਦੇਰੀ ਤੇ ਹੈਪੀ ਖੇਡੇ। ਤੇ ਅਗਲੇ ਕਬੱਡੀ ਕੱਪ ਬਾਜਵਾ ਕਲਾਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸਰਹਾਲਾ ਰਣੂਆ ਤੇ ਸ਼ਾਹਕੋਟ ਲੋਇਨਜ਼ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸਰਹਾਲਾ ਰਣੂਆ ਦੀ ਟੀਮ, ਜਿਸ ਨੇ ਛੱਤੀ ਅੰਕ ਹਾਸਲ ਕੀਤੇ ਤੇ ਡੇਢ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸ਼ਾਹਕੋਟ ਲੋਇਨਜ਼ ਦੀ ਟੀਮ, ਜਿਸ ਨੇ ਸਾਢੇ ਚੌਂਤੀ ਅੰਕ ਹਾਸਲ ਕੀਤੇ ਤੇ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰਾਮਨ ਮੱਲੀਆਂ, ਜਿਸ ਨੇ ਬਾਰਾਂ ਰੇਡਾਂ ਪਾ ਕੇ ਬਾਰਾਂ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਸੰਦੀਪ ਨੰਗਲੰਬੀਆਂ, ਜਿਸ ਨੇ ਛੇ ਟੱਚ ਲੈ ਕੇ ਦੋ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਵੀ ਕੀਤਾ ਗਿਆ। ਤੇ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ ਦੀ ਟੀਮ ਵਿੱਚ ਦੁੱਲਾ ਬੱਗਾ ਪਿੰਡ, ਬੰਟੀ ਟਿੱਬਾ, ਬਚਿੱਤਰ ਤਾਸਪੁਰ, ਸੁੱਖਾ ਮਾਲਾ, ਰਮਨ ਮੱਲੀਆਂ, ਸੋਨੂ ਗੁੱਜਰ ਟਿੱਬਾ, ਜੀਵਨ ਪਿੰਦੂ ਸੀਚੇਵਾਲ, ਵਾਹਿਗੁਰੂ ਸੀਚੇਵਾਲ, ਗੁਰਦੀਪ ਮਾਧੋਪੁਰ, ਪੋਲਾ ਜਲਾਲਪੁਰ, ਸ਼ਕਤੀਮਾਨ ਸੰਘਵਾਲ, ਬੁੱਗਾ ਮੱਲੀਆਂ, ਪੰਮਾ ਗੁੱਤੇ ਗੁਲਜ਼ਾਰੀ ਸੁਨਰ ਖੇਡੇ।
ਤੇ ਦੂਜੇ ਪਾਸੇ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਲੋਇਨਸ ਦੀ ਟੀਮ ਵਿੱਚ ਖੁਸ਼ੀ ਦੁੱਗਾ, ਸ਼ਰਨਾ ਡੱਗਰਮਾਣਾ, ਲੱਖਾ ਸਰਾਮਾ, ਫੂਲਾ ਸੂਸਕ, ਅੰਮ੍ਰਿਤ ਫਤਿਹਗੜ੍ਹ ਛੰਨਾ, ਸੰਦੀਪ ਨੰਗਲ ਅੰਬੀਆਂ, ਸੰਦੀਪ ਲੁੱਦਰ, ਸੁਲਤਾਨ ਸਮਸਪੁਰ, ਕਾਮਲ ਨਵਾਂ ਪਿੰਡ, ਫੌਜੀ ਸ਼ਾਮ ਚੁਰਾਸੀ ਤੇ ਦਲਵੀਰ ਮਨਾਣਾ ਖੇਡੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ ਤਾਂ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।